ਆਪਾਂ ਦਰਸ਼ਨ ਕਰਦੇ ਹਾਂ ਬੁੱਢਾ ਜੋਹੜ ਸਾਹਿਬ ਗੁਰਦੁਆਰਾ ਮਹਿਤਾਬ ਸਿੰਘ ਸੁੱਖਾ ਸਿੰਘ, ਜਿੱਥੇ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਗਿਆ, ਉੱਥੇ ਅੱਜ ਆਪਾਂ ਦਰਸ਼ਨ ਕਰਨ ਚੱਲੇ ਹਾਂ ਭਾਈ। ਸੋ ਸਾਰੀਆਂ ਸੰਗਤਾਂ ਨੇ ਦਰਸ਼ਨ ਕਰਨੇ। ਆਹ ਦਰਸ਼ਨ ਡਿਉਢੀ ਹੈ ਜਿੱਥੋਂ ਹੁਣ ਆਪਾਂ ਐਂਟਰ ਹੋਵਾਂਗੇ। ਆ ਜੋੜਾ ਘਰ ਹਨ। ਆ ਪ੍ਰਦਰਸ਼ਨੀ ਬਣਾਈ ਹੋਈ ਹੈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਦੀ। ਦਰਸ਼ਨ ਕਰੋ ਭਾਈ ਸਾਰੀ ਸੰਗਤਾਂ। ਆ ਸੰਗਤਾਂ ਬੈਠੀਆਂ ਹਨ ਕੋਲੇ। ਜਦੋਂ ਮੱਸਾ ਰੰਗੜ ਦਾ ਸਿਰ ਵੱਢ ਕੇ ਬੁੱਢਾ ਜੋਹੜ ਲਿਆਂਦਾ ਗਿਆ, ਆ ਸੰਗਤਾਂ ਦਰਸ਼ਨ ਕਰਦੀਆਂ ਹੋਈਆਂ। ਦੇਖੋ ਸਾਰੇ ਭਾਈ ਸੰਗਤਾਂ ਦਰਸ਼ਨ ਕਰੋ। ਹੁਣ ਆਪਾਂ ਦਰਬਾਰ ਸਾਹਿਬ ਜਾਵਾਂਗੇ। ਉਸ ਤੋਂ ਪਹਿਲਾਂ ਆਪਾਂ ਗੁਰੂ ਕੀ ਦੇਗ ਲਵਾਂਗੇ ਭਾਈ। ਆਜੋ ਭਾਈ ਗੁਰੂ ਕੀ ਦੇਗ ਲਈਏ। ਹੁਣ ਆਪਾਂ ਦਰਬਾਰ ਸਾਹਿਬ ਜਾਵਾਂਗੇ ਮਸਤਕ ਹੋਣ, ਗੁਰਦੁਆਰੇ ਮੱਥਾ ਟੇਕਣ ਭਾਈ। ਆਓ ਸੰਗਤਾਂ ਦਰਸ਼ਨ ਕਰੋ ਭਾਈ। ਹੁਣ ਆਪਾਂ ਦਰਬਾਰ ਸਾਹਿਬ ਅੰਦਰ ਆ ਚੁੱਕੇ ਹਾਂ। ਆਓ ਦਰਸ਼ਨ ਕਰੋ ਸੰਗਤੋ, ਗੁਰਦੁਆਰਾ ਬੁੱਢਾ ਜੋਹੜ, ਜਿੱਥੇ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਗਿਆ ਸੁੱਖਾ ਸਿੰਘ ਮਹਿਤਾਬ ਸਿੰਘ ਜੀ। ਆ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਸਾਹਿਬ ਸਰੋਵਰ ਸਾਹਿਬ ਹੈ, ਦਰਸ਼ਨ ਕਰੋ ਸਾਰੇ।
ਦਰਸ਼ਨ ਕਰੋ ਜੀ ਸਿੰਘਾਂ ਦੀ ਪੁਰਾਤਨ ਲੋਹ। ਇੱਥੇ ਪੁਰਾਤਨ ਲੋਹ ਮਿਲੀ ਸੀ, ਜਿੱਥੇ ਸਿੰਘ ਗੁਰੂ ਕਾ ਲੰਗਰ ਬਣਾਉਂਦੇ ਸੀ। ਦਰਸ਼ਨ ਕਰੋ ਭਾਈ। ਆ ਜਾਓ ਹੁਣ ਲੰਗਰ ਹਾਲ 'ਚ ਚੱਲੀਏ ਭਾਈ। ਕਰੋ ਸੰਗਤਾਂ ਦੇ ਦਰਸ਼ਨ ਲੰਗਰ ਹਾਲ ਦੇ। ਆ ਜਾਓ, ਆ ਜਾਓ ਹੁਣ ਆਪਾਂ ਲੰਗਰ ਛਕੀਏ। ਸੰਗਤਾਂ ਮੇਲੇ ਦਾ ਆਨੰਦ ਮਾਣਦੀਆਂ ਹੋਈਆਂ ਸਾਰੀਆਂ ਸੰਗਤਾਂ, ਬਹੁਤ ਸੰਗਤ ਆਉਂਦੀ ਹੈ ਮੱਸਿਆ ਤੇ। ਦਰਸ਼ਨ ਕਰੋ ਜੀ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਾਰਾਂ ਸੌ ਚਾਲੀ ਈਸਵੀ 'ਚ ਇਸ ਕੋਠੜੀ 'ਚ ਪਹਿਲਾ ਪ੍ਰਕਾਸ਼ ਹੋਇਆ ਸੀ। ਕਰੋ ਦਰਸ਼ਨ। ਆਹ ਉਹ ਲੱਕੜ ਹੈ ਜਿੱਥੇ ਮੱਸਾ ਰੰਗੜ ਦਾ ਸਿਰ ਵੱਢ ਕੇ ਰੱਖਿਆ ਗਿਆ ਸੁੱਖਾ ਸਿੰਘ ਮਹਿਤਾਬ ਸਿੰਘ ਵੱਲੋਂ। ਕਰੋ ਦਰਸ਼ਨ ਭਾਈ। ਆਹ ਉਹ ਲੱਕੜ ਹੈ ਜਿੱਥੇ ਮੱਸਾ ਰੰਗੜ ਦਾ ਸਿਰ ਵੱਢ ਕੇ ਲਿਆਂਦਾ ਗਿਆ। ਇਹ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਉਹਨਾਂ ਦੀ ਛਾਉਣੀ ਹੈ। budha dal ਆ ਕਰੋ ਬੁੱਢਾ ਜੋਹੜ ਜੀ ਦਾ ਇਤਿਹਾਸ ਸੰਖੇਪ ਵਿੱਚ ਲਿਖਿਆ ਹੋਇਆ ਹੈ, ਪੜ੍ਹ ਸਕਦੇ ਹੋ ਸੰਗਤਾਂ। ਕਰੋ ਦਰਸ਼ਨ। ਸੱਚਖੰਡ ਵਸੈ ਨਿਰੰਕਾਰ।
ਕਰੋ ਦਰਸ਼ਨ। ਬੁੱਢਾ ਦਲ ਛਾਉਣੀ ਵਾਲੇ ਵੱਲੋਂ ਗੁਰੂ ਘਰ ਬਣਾਇਆ ਗਿਆ ਭਾਈ, ਸਾਰੇ ਦਰਸ਼ਨ ਕਰੋ ਜੀ। ਆਹ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਿਆਰ ਸਦਕਾ ਅਜਾਇਬ ਘਰ ਤਿਆਰ ਕੀਤਾ ਗਿਆ ਹੈ। ਇੱਥੇ ਰਾਜਸਥਾਨ ਦਾ ਅਤੇ ਬੁੱਢਾ ਜੋਹੜ ਜੀ ਦਾ ਇਤਿਹਾਸ ਬਿਰਾਜਮਾਨ ਹੈ। ਸਾਰੀਆਂ ਸੰਗਤਾਂ ਦਰਸ਼ਨ ਕਰਨ ਜ਼ਰੂਰ ਜੀ।